ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ 15 ਅਗਸਤ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਨਾਲ ਦੀ ਨਾਲ ਤੁਹਾਡੇ ਛੋਟੇ ਭਰਾ ਦੇ ਜਨਮ ਦਿਨ ਤੇ, ਹੈਪੀ ਬਰਥਡੇ ਤੇ ਜਿਹੜੇ ਮੇਰੇ ਭਰਾਵਾਂ ਨੇ, ਮੇਰੀਆਂ ਭੈਣਾਂ ਨੇ, ਮੇਰੀਆਂ ਸਿਸਟਰਾਂ ਨੇ, ਮੇਰੇ ਬ੍ਰਦਰਾਂ ਨੇ ਮੈਨੂੰ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, WhatsApp ਤੇ, ਇੰਸਟਾਗ੍ਰਾਮ ਤੇ, ਤੇ ਜਿਨ੍ਹਾਂ ਨੇ ਮੈਨੂੰ ਮੈਸੇਜ ਕੀਤੇ, ਫੋਨ ਤੇ ਕਾਲ ਕੀਤੇ, ਜਿਨ੍ਹਾਂ ਭਰਾਵਾਂ ਨੇ, ਵੀਰਾਂ ਨੇ ਮੇਰੇ ਆ ਕੇ ਮੇਰੇ ਦਫ਼ਤਰ, ਮੇਰੇ ਆਫਿਸ ਜਾਂ ਆਪਣੀਆਂ ਹੌਜ਼ਰੀਆਂ ਦੇ ਵਿੱਚ, ਜਿੱਦਾਂ ਮੇਰਾ ਰਾਜੂ ਵੀਰ ਆ ਵੱਡਾ, ਗੱਗੂ ਵੀਰ ਆ, ਇਹਨਾਂ ਨੇ ਆਪਣੇ ਘਰੇ, ਆਪਣੀ ਫੈਕਟਰੀ ਦੇ ਵਿੱਚ ਕੇਕ ਕਟਾਏ। ਸੋਨੂ ਨਿਗਾਹ ਮੇਰਾ ਭਰਾ, ਜਿਨ੍ਹਾਂ ਨੇ ਆਪਣੇ ਸਪੈਸ਼ਲ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਮੇਰੇ ਕੋਲੇ ਆਏ, ਸਪੈਸ਼ਲ ਮੇਰੇ ਦਫ਼ਤਰ, ਮੇਰੇ ਆਫਿਸ ਆ ਕੇ ਕੇਕ ਕੱਟਿਆ। ਮੇਰੇ ਜਨਮ ਦਿਨ ਨੂੰ, ਇੱਕ ਆਮ ਡੇ ਨੂੰ ਇੱਕ ਸਪੈਸ਼ਲ ਡੇ ਬਣਾਇਆ। ਮੈਂ ਸਾਰਿਆਂ ਦਾ ਕੋਟਿਨ ਕੋਟ ਰੋਮ ਰੋਮ ਤੋਂ ਧੰਨਵਾਦ ਕਰਦਾ ਤੇ ਸਾਰੇ ਭਰਾਵਾਂ ਦਾ ਹੱਥ ਜੋੜ ਕੇ ਬਹੁਤ ਬਹੁਤ thanks, ਬਹੁਤ ਬਹੁਤ ਧੰਨਵਾਦ। ਤੁਸੀਂ ਇੱਕ ਛੋਟੇ ਭਰਾ ਦੇ ਛੋਟੇ ਜਿਹੇ ਡੇ ਨੂੰ, ਛੋਟੇ ਜਿਹੇ ਦਿਨ ਨੂੰ ਬਹੁਤ ਖੂਬਸੂਰਤ ਬਣਾਇਆ। ਮੈਂ ਸਾਰੀ ਜ਼ਿੰਦਗੀ ਤੁਹਾਡਾ ਦੇਣਾ ਨਹੀਂ ਦੇ ਸਕਦਾ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇੱਕ ਵਾਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਦੁਬਾਰਾ। ਤੁਸੀਂ ਇੱਕ ਛੋਟੇ ਜਿਹੇ ਬੱਚੇ ਨੂੰ, ਆਪਣੇ ਛੋਟੇ ਭਰਾ ਨੂੰ ਇੰਨਾ ਪਿਆਰ ਦਿੱਤਾ। ਇੱਕ ਛੋਟੇ ਜਿਹੇ ਡੇ ਨੂੰ, ਨਾਰਮਲ ਦਿਨ ਨੂੰ ਇੱਕ ਮੇਰੇ ਲਈ ਖੂਬਸੂਰਤ ਗੁਲਦਸਤੇ ਵਾਂਗੂ ਦਿਨ ਬਣਾਇਆ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਜੈ ਹਿੰਦ ਜੀ।